Channel A R K Punjabi T V ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਕੀਰਤੀ ਕਿਸਾਨ ਯੂਨੀਅਨ ਬਾਘਾ ਪੁਰਾਣਾ ਵੱਲੋਂ ਪਾਣੀਆਂ ਦੇ ਮਾਮਲੇ ਨੂੰ ਲੈ ਕੇ ਹਲਕਾ ਬਾਘਾ ਪੁਰਾਣਾ ਦੇ ਵਿਧਾਇਕ ਦੇ ਦਫ਼ਤਰ ਦੇ ਅੱਗੇ ਲਗਾਇਆ ਧਰਨਾ ਤੇ ਦਿੱਤਾ ਮੰਗ ਪੱਤਰ।
ਗਿਆ ਸੀ ਕਿ ਸੱਠ ਪਰਸੈਂਟ ਜਿਹੜਾ ਹੈਗਾ ਪੰਜਾਬ ਨੂੰ ਪਾਣੀ ਮਿਲੂਗਾ ਤੇ ਚਾਲੀ ਪਰਸੈਂਟ ਜਿਹੜਾ ਹੈਗਾ ਹਰਿਆਣੇ ਨੂੰ ਮਿਲੂਗਾ, ਪਰ ਦਿੱਤਾ ਪੈਂਤੀ ਪੈਂਤੀ ਗਿਆ ਤੇ ਦੂਜਾ ਜਿਹੜਾ ਹੈਗਾ ਰਾਜਸਥਾਨ ਨੂੰ ਗਿਆ, ਵੀ ਅੱਧਾ ਅੱਧਾ ਹੀ ਦਿੱਤਾ ਗਿਆ। ਉਹਦੇ ਵਿੱਚੋਂ ਹੋਰ ਜਿਹੜੀ ਹੈਗੀ ਆ ਮੰਗ ਕਰਦੇ ਪਏ ਆ, ਭਾਵੇਂ ਉਹ ਐਸ ਵਾਈ ਐਲ ਦੇ ਜ਼ਰੀਏ ਹੋਵੇ ਤੇ ਹੁਣ ਸਿੱਧਾ ਭਾਵੇਂ ਡੈਮਾਂ ਦੇ ਕਬਜ਼ਾ ਕਰਕੇ ਜਿਹੜਾ ਹੈਗਾ ਹੋਰ ਵਾਧੂ ਪਾਣੀ ਜਿਹੜਾ ਕੇਂਦਰ ਸਰਕਾਰ ਆ ਹੋਰ ਸਟੇਟਾਂ ਨੂੰ ਦੇਣਾ ਚਾਹੁੰਦੀ ਆ। ਅਸਲ ਦੇ ਵਿੱਚ ਇਹ ਸਮੱਸਿਆ ਹੈ ਕੀ ਆ, ਕਿਉਂਕਿ ਜਿਵੇਂ ਖੇਤੀਬਾੜੀ ਪਹਿਲਾਂ ਖੇਤੀ ਤਿੰਨ ਖੇਤੀ ਕਾਨੂੰਨ ਲੈ ਕੇ ਆਂਦੇ ਸੀ, ਕਾਰਪੋਰੇਟ ਘਰਾਣਿਆਂ ਨੂੰ ਸਾਰੀ ਖੇਤੀ ਸੌਂਪਣ ਦਾ ਮਸਲਾ ਸੀਗਾ, ਉਹ ਆਪਾਂ ਲੜ ਕੇ ਵਾਪਸ ਕਰਾਏ ਆ। ਉਵੇਂ ਜਿਹੜਾ ਹੈਗਾ ਪਾਣੀਆਂ ਦਾ ਮਸਲਾ ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਦਾ ਹੈਗਾ। ਜਿਹੜਾ ਸੈਕਸ਼ਨ ਧਾਰਾ ਵਿੱਚ ਜਿਹੜਾ ਹੈਗਾ ਪਾਣੀ ਵਾਲੇ ਮਸਲੇ ਤੇ ਬਣੀ ਹੋਈ ਆ ਤਿੰਨ ਚਾਰ, ਉਹਦੇ ਵਿੱਚ ਇੱਕ ਇਹਨਾਂ ਨੇ ਮਤਾ ਪਾਇਆ ਸੀ ਕਿ ਜਿਹੜਾ ਹੈਗਾ ਕੰਪਨੀਆਂ ਨੂੰ ਪਾਣੀ ਦੇਣ ਦਾ, ਉਹਦੇ ਵਿੱਚ ਲਾਈਨ ਆਉਂਦੀ ਹੈ ਕਿ ਕੰਪਨੀਆਂ ਪਾਣੀ ਖਰੀਦ ਸਕਦੀਆਂ ਹੈਗੀਆਂ। ਤਾਂ ਇਹ ਹੁੰਦਾ ਵੀ ਆਇਆ ਛੱਤੀਸਗੜ੍ਹ ਦੇ ਵਿੱਚ ਇਹਨਾਂ ਨੇ ਵੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਕੰਪਨੀਆਂ ਨੂੰ ਪਾਣੀ ਵੇਚਤਾ ਸੀ। ਉੱਥੋਂ ਨਾ ਤਾਂ ਕੋਈ ਪਸ਼ੂ ਪਾਣੀ ਪੀ ਸਕਦਾ ਸੀਗਾ, ਤਾਰਾਂ ਲਾਈਆਂ ਗਈਆਂ, ਕਰੰਟ ਛੱਡਿਆ ਗਿਆ, ਨਾ ਕੋਈ ਬੰਦਾ ਉੱਥੋਂ ਪਾਣੀ ਭਰ ਸਕਦਾ ਸੀ। ਉਹ ਕੰਪਨੀਆਂ ਨੂੰ ਜਿਹੜਾ ਹੈਗਾ ਸੌਂਪ ਦਿੱਤਾ ਸੀ। ਉਵੇਂ ਹੌਲੀ ਹੌਲੀ ਜਿਹੜਾ ਹੈਗਾ ਕਾਰਪੋਰੇਟ ਘਰਾਣਿਆਂ ਦੇ ਵਿੱਚ ਪੰਜਾਬ ਦਾ ਪਾਣੀ ਜਿਹੜਾ ਹੈਗਾ ਦੇਣ ਜਾ ਰਹੀ ਹੈ ਮੋਦੀ ਸਰਕਾਰ। ਇਹਨਾਂ ਨੇ ਵੀਹ ਮੈਂਬਰੀ ਜਿਹੜੀ ਹੈਗੀ ਆ ਕਮੇਟੀ ਚੁਣੀ ਹੈਗੀ ਆ ਉੱਥੇ ਭਾਖੜਾ ਡੈਮ ਦੀ, ਜਿਹਦੇ ਵਿੱਚੋਂ ਸਿੱਧੇ ਦਸ ਆਪਦੇ ਅਧਿਕਾਰੀ ਇਹਨਾਂ ਨੇ ਫਿੱਟ ਕਰਤੇ, ਸੱਤ ਜਿਹੜੇ ਹੈਗੇ ਆ ਪੰਜਾਬ ਦੇ ਜਿਹੜੇ ਹੈਗੇ ਆ ਰੱਖੇ ਗਏ ਆ ਘਟਾ ਕੇ, ਵੀ ਕੱਲ ਨੂੰ ਕੋਈ ਫੈਸਲਾ ਹੁੰਦਾ ਤਾਂ ਦਸ ਸਿੱਧੇ ਆ ਤੇ ਜਿਹੜੇ ਤਿੰਨ ਆ ਹੋਰ ਰੱਖੇ ਆ ਜਿਹੜੇ ਉੱਚ ਅਧਿਕਾਰੀ ਆ ਉਹ ਵੀ ਕੇਂਦਰ ਨਾਲ ਸੰਬੰਧ ਆ, ਵੀਹ ਜਿਹੜੇ ਹੈਗੇ ਉੱਥੇ ਫਿੱਟ ਕਰੇ ਹੈਗੇ ਆ। ਜਿਹੜੀ ਪੰਜਾਬ ਦੀ ਪੁਲਿਸ ਆ ਉਹਦਾ ਜਿਹੜਾ ਹੈਗਾ ਉਹਨੂੰ ਹਟਾ ਦਿੱਤਾ ਗਿਆ ਉੱਥੋਂ ਤੇ ਆਪ ਦਾ ਜਿਹੜਾ ਫੌਜ ਦੇ ਕਬਜ਼ੇ ਦੇ ਵਿੱਚ ਡੈਮ ਕਰਨਾ ਚਾਹੁੰਦੇ ਆ। ਹੁਣ ਕੀ ਹੋਣਾ ਆਉਣ ਵਾਲੇ ਟਾਈਮ ਦੇ ਵਿੱਚ ਮਨ ਮਰਜ਼ੀ ਨਾਲ ਵੋਟਾਂ ਦੇ ਨੇੜੇ ਬੀਜੇਪੀ ਵੀ ਇਹ ਏਜੰਡਾ ਖੇਡਿਆ ਕਰੂਗੀ ਕਿ ਅਸੀਂ ਰਾਜਸਥਾਨ ਨੂੰ ਪਾਣੀ ਦੇਣਾ ਜਾਂ ਹਰਿਆਣੇ ਨੂੰ ਦੇਣਾ, ਤੇ ਪੰਜਾਬ ਦੀ ਸਿਆਸਤ ਵੀ ਉਦੋਂ ਇਹਨਾਂ ਨੇ ਹੱਲ ਨਹੀਂ ਕਰਨਾ ਹੈਗਾ ਇਹ ਮਸਲਾ, ਸਿਰਫ ਏਜੰਡਾ ਖੇਡਿਆ ਕਰਨਗੇ। ਅਸੀਂ ਬਹੁਤ ਰਾਖੇ ਆ ਪੰਜਾਬ ਦੇ ਪਾਣੀ ਦੇ ਤੇ ਹਰ ਪਾਰਟੀ ਬੋਲਿਆ ਕਰੂਗੀ। ਪਰ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਸੈਸ਼ਨ ਸ਼ੁਰੂ ਹੋਣਾ ਉਹਦੇ ਵਿੱਚ ਮਤਾ ਪਾਇਆ ਜਾਵੇ ਕਿ ਜਿਹੜਾ ਅਸੀਂ ਪਾਣੀਆਂ ਦੇ ਅਸੀਂ ਫੇਰ ਮੰਨਾਂਗੇ ਕਿ ਜਿਹੜੀ ਹੈਗੀ ਆ ਪੰਜਾਬ ਸਰਕਾਰ ਵਾਕਈ ਇਹ ਹੁਣ ਇਹ ਮੁੱਦੇ ਤੇ ਹੈਗੀ ਆ ਜਿਹੜੀ ਸਾਡੇ ਨਾਲ ਖੜਨ ਨੂੰ ਤਿਆਰ ਆ। ਆਉਣ ਵਾਲੇ ਟਾਈਮ ਤੇ ਤੇ ਵੱਡੇ ਪ੍ਰਦਰਸ਼ਨ ਵੀ ਹੋਣਗੇ ਤਾਂ ਉਹਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਖੁੱਲ੍ਹ ਕੇ ਜਿਹੜਾ ਹੈਗਾ ਆਉਣਾ ਚਾਹੀਦਾ।
ਸਟੇਟਾਂ ਨਹੀਂ ਕਰ ਸਕਦੀਆਂ।
ਤਾਂ ਕੇਂਦਰ ਕਰੂਗਾ ਉਹ। ਤਾਂ ਉਦੋਂ ਤੋਂ ਲੈ ਕੇ ਜਿਹੜੇ ਬਵੰਜਾ ਸੌ ਦੋ ਪੰਜ ਦਰਿਆ ਸੀਗੇ ਲਗਭਗ ਪੂਰੇ ਭਾਰਤ ਦੇ ਵਿੱਚ, ਜਿਹਨਾਂ ਦੀ ਉਚਾਈ ਪੰਦਰਾਂ ਮੀਟਰ ਉਚਾਈ ਸੀਗੀ, ਉਹ ਸਾਰਿਆਂ ਤੇ ਕੇਂਦਰ ਨੇ ਕਬਜ਼ਾ ਕਰ ਲਿਆ। ਤਾਂ ਉਹਦੇ ਵਿੱਚੋਂ ਜਿਹੜਾ ਸਟੇਟਾਂ ਦਾ ਸੀਗਾ ਮੈਂਬਰਸ਼ਿਪ ਉਹ ਕੱਢਤੀ, ਖਾਰਜ ਕਰਤੇ। ਉਹਦੇ ਜੋ ਮੁਲਾਜ਼ਮ ਸੀ, ਜਿੰਨਾ ਵੀ ਅਧਿਕਾਰ ਸੀ ਉਹ ਬਾਹਰ ਕਰਤਾ ਤੇ ਕੇਂਦਰ ਨੇ ਡੈਮ ਤੇ ਤੇ ਸਾਡੇ ਵਾਲੇ ਭਾਖੜਾ ਡੈਮ ਤੇ ਵੀ ਕੇਂਦਰ ਨੇ ਜਿਹੜਾ ਉਹ ਕਬਜ਼ਾ ਕੀਤਾ। ਲਗਾਤਾਰ ਸਾਡੇ ਮੁਲਾਜ਼ਮ ਜਿਹੜੇ ਇੱਕ ਦੋ ਰਹਿੰਦੇ ਸੀ ਉਹ ਵੀ ਕੱਢ ਕੇ ਬਾਹਰ ਮਾਰੇ। ਤਾਂ ਇੱਕ ਦੋ ਦਿਨ ਦੀ ਗੱਲ ਉਹਦੇ ਤੇ ਦੁਬਾਰਾ ਫੇਰ ਆ ਗਈ ਉਸੇ ਸਮੱਸਿਆ ਨੂੰ ਲੈ ਕੇ ਵੀ ਹਰਿਆਣਾ ਪਾਣੀ ਸਾਢੇ ਅੱਠ ਹਜ਼ਾਰ ਜਿਹੜਾ ਕਿਊਸਕ ਪਾਣੀ ਹੋਰ ਮੰਗਦਾ, ਕਿਉਂਕਿ ਜਿਹੜੀ ਵੰਡ ਵੰਡਾਈ ਹੁੰਦੀ ਉਹ ਮਈ ਇੱਕੀ ਮਈ ਤੋਂ ਹਰ ਸਾਲ ਤੋਂ ਹਰ ਸਾਲ ਸਾਰੇ ਸਟੇਟਾਂ ਨੂੰ ਦਿੱਤੀ ਜਾਂਦੀ, ਜਿਹੜੇ ਜਿਹੜੇ ਡੈਮਾਂ ਤੋਂ ਪਾਣੀ ਉਹਨਾਂ ਨੂੰ ਜਾਂਦਾ। ਚਾਰ ਹਜ਼ਾਰ ਕਿਊਸਕ ਪਾਣੀ ਹਰਿਆਣਾ ਇਸ ਕਰਕੇ ਲੈ ਰਿਹਾ ਵੀ ਅਸੀਂ ਮਾਨਵੀ ਤੌਰ ਤੇ ਲੈ ਰਹੇ, ਮਨੁੱਖਾਂ ਨੇ ਪੀਣ ਵਾਸਤੇ ਚਾਹੀਦਾ ਪਾਣੀ। ਤੇ ਜੇਕਰ ਆਪਾਂ ਉੱਥੋਂ ਦੀ ਆਬਾਦੀ ਦੇ ਮੁਤਾਬਕ ਦੇਖ ਲਈਏ, ਜੇ ਤਿੰਨ ਕਰੋੜ ਦੀ ਆਬਾਦੀ ਆ ਹਰਿਆਣੇ ਦੀ, ਤਾਂ ਸਤਾਰਾਂ ਸਤਾਰਾਂ ਸੌ ਕਿਊਸਕ ਪਾਣੀ ਸਿਰਫ ਚਾਹੀਦਾ। ਬਾਕੀ ਫਿਰ ਉਹ ਐਗਰੀਕਲਚਰ 'ਚ ਵਰਤਦੇ ਆ, ਲਿਆ ਤਾਂ ਉਹਨਾਂ ਨੇ ਪੀਣ ਵਾਸਤੇ ਪਾਣੀ, ਹੁਣ ਸਾਢੇ ਅੱਠ ਹਜ਼ਾਰ ਹੋਰ ਮੰਗਦੇ ਸੀਗੇ। ਤਾਂ ਇਸ ਕਰਕੇ ਵੀ ਪਾਣੀ ਦੀ ਜੇਕਰ ਆਪਾਂ ਲੜਾਈ ਦੇਖੀਏ, ਇਹ ਮੰਗ ਪੱਤਰ ਦੇ ਵਿੱਚ ਵੀ ਲਿਖਿਆ ਵਾ ਇਹ ਵੀ ਜਿਹੜੀ ਗੱਲ ਆ, ਜਿਹੜਾ ਰਿਪੇਰੀਅਨ ਸਿਧਾਂਤ ਮੁਤਾਬਕ ਪਾਣੀ ਦਾ ਹੱਲ ਹੋਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਵੀ ਹਰਿਆਣੇ ਨੂੰ ਨਾ ਜਾਵੇ, ਹਰਿਆਣਾ ਸਾਡੇ ਵਿੱਚੋਂ ਨਿਕਲਿਆ। ਰਿਪੇਰੀਅਨ ਸਿਧਾਂਤ ਇਹ ਕਹਿੰਦਾ ਵੀ ਜਿਹਦੇ ਤੇ ਦਰਿਆ ਵਗਦੇ ਆ, ਪਹਿਲਾਂ ਮਾਲਕ ਉਹ ਆ ਉਹਦਾ। ਕੋਈ ਵੀ ਚੀਜ਼ ਆ, ਮਤਲਬ ਕਿਸੇ 'ਚ ਕੋਈ ਪੱਥਰ ਨਿਕਲਦਾ, ਹੁਣ ਪੱਥਰ ਕਿਸੇ 'ਚ ਨਿਕਲੀ ਜਾਵੇ, ਉਹ ਮਾਲਕ ਨਾ ਹੋਵੇ। ਪਾਣੀ ਸਾਡੇ ਵਿੱਚ ਦੀ ਲੰਘਦਾ, ਅਸੀਂ ਮਾਲਕ ਨਾ ਹੋਈਏ। ਸਾਡੀ ਮਾਲਕੀ ਦਾ ਰੌਲਾ, ਸਾਡੇ ਕੋਲ ਮਲਕੀਅਤ ਨਹੀਂ ਹੈ ਉਸ ਚੀਜ਼ ਦੀ। ਵੀ ਪਹਿਲਾਂ ਹੈਗਾ ਰਿਪੇਰੀਅਨ ਸਿਧਾਂਤ ਮੁਤਾਬਕ ਇਹਦਾ ਹੱਲ ਹੋਣਾ ਚਾਹੀਦਾ, ਜਿਹਦੇ ਵਿੱਚ ਦਰਿਆ ਲੰਘਦੇ ਆ, ਉਹਨੂੰ ਪਾਣੀ ਪੂਰਾ ਆਉਂਦਾ ਨਹੀਂ ਆਉਂਦਾ, ਦੂਜੀਆਂ ਸਟੇਟਾਂ ਨੂੰ ਫੇਰ ਦੇਣਾ ਚਾਹੀਦਾ।